ਸਕੂਲ ਦੇ ਅਧਿਆਪਕ ਹੀ ਅਜਿਹੇ ਨੇ ਤਾਂ ਇੱਥੇ ਮਾਸੂਮ ਬੱਚਿਆਂ ਦੀ ਪੜ੍ਹਾਈ ਦਾ ਕੀ ਹਾਲ ਹੋਵੇਗਾ, ਇਹ ਅੰਦਾਜ਼ਾ ਤੁਸੀਂ ਆਪ ਹੀ ਲਗਾ ਲਿਓ। ਇਹ ਵੀਡੀਓ ਹੈ ਉੱਤਰ ਪ੍ਰਦੇਸ਼ ਦੀ, ਜਿੱਥੇ ਕਿ ਇੱਕ ਮੈਡਮ ਫਰਸ਼ ਤੇ ਬੜੇ ਆਰਾਮ ਨਾਲ ਸੌਂ ਰਹੀ ਹੈ ਤੇ ਮਾਸੂਮ ਬੱਚੀਆਂ ਉਸ ਨੂੰ ਵਾਰੀ-ਵਾਰੀ ਪੱਖਾ ਝੱਲ ਰਹੀਆਂ ਨੇ। ਅਜੀਬੋ-ਗਰੀਬ ਘਟਨਾ ਦੇਖਦਿਆਂ ਹੋਇਆਂ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਤੇ ਇਹ ਸਾਰਾ ਮਾਮਲਾ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦੇ ਇੱਕ ਪ੍ਰਾਇਮਰੀ ਸਕੂਲ ਦਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਧਿਆਪਕ ਕਲਾਸਰੂਮ ਦੇ ਵਿੱਚ ਸੁੱਤੀ ਹੋਈ ਹੈ ਤੇ ਵਿਦਿਆਰਥੀ ਉਸ ਦੇ ਆਲੇ-ਦੁਆਲੇ ਬੈਠੇ ਨੇ ਤੇ ਇੱਕ ਵਿਦਿਆਰਥੀ ਪਹਿਲਾਂ ਉਸ ਨੂੰ ਹੱਥ ਦੇ ਨਾਲ ਪੱਖੀ ਫੜ ਕੇ ਪੱਖਾ ਝੱਲ ਰਿਹਾ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੀ ਲੜਕੀ ਉਸ ਨੂੰ ਪੱਖਾ ਝੱਲਦੀ ਹੈ। ਇਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੰਗਾਮਾ ਮਚ ਗਿਆ ਤੇ ਅਧਿਆਪਕ ਡਿੰਪਲ ਬੰਸਲ ਨੂੰ ਮੁਅੱਤਲ ਕਰ ਦਿੱਤਾ ਗਿਆ। ਇਹ ਘਟਨਾ ਅਲੀਗੜ੍ਹ ਦੇ ਧਨੀਪੁਰ ਖੇਤਰ ਦੇ ਵਿੱਚ ਪੈਂਦੇ ਪਿੰਡ ਗੋਕੁਲਪੁਰਾ ਦੀ ਦੱਸੀ ਜਾ ਰਹੀ ਹੈ। ਦੋ ਮਿੰਟ ਦੀ ਇਹ ਵੀਡੀਓ ਇੱਕ ਅਧਿਆਪਕ ਨੂੰ ਦਿਖਾ ਰਹੀ ਹੈ, ਜਿਸ ਵਿੱਚ ਕਿ ਕਲਾਸਰੂਮ ਦੇ ਫਰਸ਼ ਤੇ ਸੌਂਦੇ ਹੋਇਆਂ ਇੱਕ ਅਧਿਆਪਕ ਨੂੰ ਇੱਕ ਲੜਕੀ ਪੱਖੀ ਝੱਲਦੀ ਹੈ ਤੇ ਬਾਅਦ ਵਿੱਚ ਇੱਕ ਹੋਰ ਲੜਕੀ ਉਸ ਤੋਂ ਪੱਖੀ ਲੈ ਕੇ ਅਧਿਆਪਕ ਨੂੰ ਝੱਲਦੀ ਨਜ਼ਰ ਆ ਰਹੀ ਹੈ ਤੇ ਜਦਕਿ ਬਾਕੀ ਬੱਚੇ ਕੋਲ ਬੈਠੇ ਨੇ। ਇਹ ਘਟਨਾ ਸਿੱਖਿਆ ਪ੍ਰਣਾਲੀ ਦੀ ਤਰਸਯੋਗ ਹਾਲਤ ਦਾ ਪਰਦਾਫਾਸ਼ ਕਰਦੀ ਹੈ ਤੇ ਇੰਟਰਨੈਟ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਵਿਦਿਆਰਥੀਆਂ ਦੇ ਮਾਪੇ ਵੀ ਭੜਕ ਉੱਠੇ ਨੇ। ਬੇਸ਼ੱਕ ਅਲੀਗੜ੍ਹ ਦੇ ਐਜੂਕੇਸ਼ਨ ਆਫਿਸ ਨੂੰ ਵਾਇਰਲ ਘਟਨਾ ਦੀ ਸੂਚਨਾ ਮਿਲਦਿਆਂ ਹੀ ਤੁਰੰਤ ਕਾਰਵਾਈ ਕੀਤੀ ਗਈ ਹੈ ਤੇ ਅਧਿਕਾਰੀਆਂ ਦੇ ਵੱਲੋਂ ਇਹ ਪੁਸ਼ਟੀ ਵੀ ਕੀਤੀ ਗਈ ਹੈ ਕਿ ਜੋ ਮੈਡਮ ਸੌਂਦੀ ਸੀ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਵੀਡੀਓ ਦੀ ਜਾਂਚ ਦੇ ਲਈ ਟੀਮ ਵੀ ਬਣਾ ਦਿੱਤੀ ਗਈ ਹੈ ਤੇ ਮਾਮਲੇ ਦੀ ਅਗਲੀ ਕਾਰਵਾਈ ਵੀ ਸ਼ੁਰੂ ਹੋ ਗਈ ਹੈ। ਪਰ ਹੈਰਾਨੀ ਤਾਂ ਇਸ ਗੱਲ ਦੀ ਹੁੰਦੀ ਹੈ ਕਿ ਜੇਕਰ ਅਧਿਆਪਕ ਹੀ ਕਲਾਸਰੂਮ ਵਿੱਚ ਐਦਾਂ ਸੌਂਦੇ ਰਹਿੰਦੇ ਨੇ ਤਾਂ ਮਾਸੂਮ ਬੱਚਿਆਂ ਦੀ ਪੜ੍ਹਾਈ ਆਖਰ ਕਿੱਥੇ ਹੈ? ਸਕੂਲ ਦੇ ਅਧਿਆਪਕ ਹੀ ਅਜਿਹੇ ਨੇ ਤਾਂ ਇੱਥੇ ਮਾਸੂਮ ਬੱਚਿਆਂ ਦੀ ਪੜ੍ਹਾਈ ਦਾ ਕੀ ਹਾਲ ਹੋਵੇਗਾ, ਇਹ ਅੰਦਾਜ਼ਾ ਤੁਸੀਂ ਆਪ ਹੀ ਲਗਾ ਲਿਓ। ਇਹ ਵੀਡੀਓ ਹੈ ਉੱਤਰ ਪ੍ਰਦੇਸ਼ ਦੀ, ਜਿੱਥੇ ਕਿ ਇੱਕ ਮੈਡਮ ਫਰਸ਼ ਤੇ ਬੜੇ ਆਰਾਮ ਨਾਲ ਸੌਂ ਰਹੀ ਹੈ ਤੇ ਮਾਸੂਮ ਬੱਚੀਆਂ ਉਸ ਨੂੰ ਵਾਰੀ-ਵਾਰੀ ਪੱਖਾ ਝੱਲ ਰਹੀਆਂ ਨੇ। ਅਜੀਬੋ-ਗਰੀਬ ਘਟਨਾ ਦੇਖਦਿਆਂ ਹੋਇਆਂ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਤੇ ਇਹ ਸਾਰਾ ਮਾਮਲਾ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦੇ ਇੱਕ ਪ੍ਰਾਇਮਰੀ ਸਕੂਲ ਦਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਧਿਆਪਕ ਕਲਾਸਰੂਮ ਦੇ ਵਿੱਚ ਸੁੱਤੀ ਹੋਈ ਹੈ ਤੇ ਵਿਦਿਆਰਥੀ ਉਸ ਦੇ ਆਲੇ-ਦੁਆਲੇ ਬੈਠੇ ਨੇ ਤੇ ਇੱਕ ਵਿਦਿਆਰਥੀ ਪਹਿਲਾਂ ਉਸ ਨੂੰ ਹੱਥ ਦੇ ਨਾਲ ਪੱਖੀ ਫੜ ਕੇ ਪੱਖਾ ਝੱਲ ਰਿਹਾ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੀ ਲੜਕੀ ਉਸ ਨੂੰ ਪੱਖਾ ਝੱਲਦੀ ਹੈ। ਇਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੰਗਾਮਾ ਮਚ ਗਿਆ ਤੇ ਅਧਿਆਪਕ ਡਿੰਪਲ ਬੰਸਲ ਨੂੰ ਮੁਅੱਤਲ ਕਰ ਦਿੱਤਾ ਗਿਆ। ਇਹ ਘਟਨਾ ਅਲੀਗੜ੍ਹ ਦੇ ਧਨੀਪੁਰ ਖੇਤਰ ਦੇ ਵਿੱਚ ਪੈਂਦੇ ਪਿੰਡ ਗੋਕੁਲਪੁਰਾ ਦੀ ਦੱਸੀ ਜਾ ਰਹੀ ਹੈ। ਦੋ ਮਿੰਟ ਦੀ ਇਹ ਵੀਡੀਓ ਇੱਕ ਅਧਿਆਪਕ ਨੂੰ ਦਿਖਾ ਰਹੀ ਹੈ, ਜਿਸ ਵਿੱਚ ਕਿ ਕਲਾਸਰੂਮ ਦੇ ਫਰਸ਼ ਤੇ ਸੌਂਦੇ ਹੋਇਆਂ ਇੱਕ ਅਧਿਆਪਕ ਨੂੰ ਇੱਕ ਲੜਕੀ ਪੱਖੀ ਝੱਲਦੀ ਹੈ ਤੇ ਬਾਅਦ ਵਿੱਚ ਇੱਕ ਹੋਰ ਲੜਕੀ ਉਸ ਤੋਂ ਪੱਖੀ ਲੈ ਕੇ ਅਧਿਆਪਕ ਨੂੰ ਝੱਲਦੀ ਨਜ਼ਰ ਆ ਰਹੀ ਹੈ ਤੇ ਜਦਕਿ ਬਾਕੀ ਬੱਚੇ ਕੋਲ ਬੈਠੇ ਨੇ। ਇਹ ਘਟਨਾ ਸਿੱਖਿਆ ਪ੍ਰਣਾਲੀ ਦੀ ਤਰਸਯੋਗ ਹਾਲਤ ਦਾ ਪਰਦਾਫਾਸ਼ ਕਰਦੀ ਹੈ ਤੇ ਇੰਟਰਨੈਟ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਵਿਦਿਆਰਥੀਆਂ ਦੇ ਮਾਪੇ ਵੀ ਭੜਕ ਉੱਠੇ ਨੇ।
ਬੇਸ਼ੱਕ ਅਲੀਗੜ੍ਹ ਦੇ ਐਜੂਕੇਸ਼ਨ ਆਫਿਸ ਨੂੰ ਵਾਇਰਲ ਘਟਨਾ ਦੀ ਸੂਚਨਾ ਮਿਲਦਿਆਂ ਹੀ ਤੁਰੰਤ ਕਾਰਵਾਈ ਕੀਤੀ ਗਈ ਹੈ ਤੇ ਅਧਿਕਾਰੀਆਂ ਦੇ ਵੱਲੋਂ ਇਹ ਪੁਸ਼ਟੀ ਵੀ ਕੀਤੀ ਗਈ ਹੈ ਕਿ ਜੋ ਮੈਡਮ ਸੌਂਦੀ ਸੀ, ਉਸ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਵੀਡੀਓ ਦੀ ਜਾਂਚ ਦੇ ਲਈ ਟੀਮ ਵੀ ਬਣਾ ਦਿੱਤੀ ਗਈ ਹੈ ਤੇ ਮਾਮਲੇ ਦੀ ਅਗਲੀ ਕਾਰਵਾਈ ਵੀ ਸ਼ੁਰੂ ਹੋ ਗਈ ਹੈ। ਪਰ ਹੈਰਾਨੀ ਤਾਂ ਇਸ ਗੱਲ ਦੀ ਹੁੰਦੀ ਹੈ ਕਿ ਜੇਕਰ ਅਧਿਆਪਕ ਹੀ ਕਲਾਸਰੂਮ ਵਿੱਚ ਐਦਾਂ ਸੌਂਦੇ ਰਹਿੰਦੇ ਨੇ, ਤਾਂ ਮਾਸੂਮ ਬੱਚਿਆਂ ਦੀ ਪੜ੍ਹਾਈ ਆਖਰ ਕਿੱਥੇ ਹੈ?